ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ ਤੇ ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ। ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੋਏਗੀ। ਤਮੰਨਾ ਬ੍ਰਾਂਡ ਦੇ ਸੂਟ ਹੋਣਗੇ, ਕਲਰ ਵਾਈਜ਼ ਬਹੁਤ ਹੀ ਪਿਆਰੇ ਹੋਣਗੇ, ਪ੍ਰਿੰਟਿੰਗ ਬਹੁਤ ਸੋਹਣੀ ਹੋਏਗੀ, ਠੀਕ ਹੈ। ਜਿਵੇਂ ਇਹ ਸ਼ਰਟ ਜਿਹੜੀ ਉਹ ਪ੍ਰਿੰਟਡ ਸ਼ਰਟ ਹੋਏਗੀ, ਨਾਲ ਸਟ੍ਰਿਪਸ ਵਾਲੀ ਪ੍ਰਿੰਟਿੰਗ ਆਏਗੀ, ਬਾਰਡਰ ਲਾਈਨ ਦੀ ਬਹੁਤ ਪਿਆਰੀ ਐਮਬ੍ਰਾਇਡਰੀ ਆਏਗੀ ਤੇ ਨਾਲ ਆਏਗੀ ਇਸ ਤਰ੍ਹਾਂ ਪੈਨਲਸ, ਡਬਲ ਪੈਨਲਿੰਗ ਦੇ ਨਾਲ ਫਲਾਵਰਸ ਆਉਣਗੇ ਮਿਡਲ ਦੇ ਵਿੱਚ। ਮਜੰਟਾ ਟੋਨ ਤੇ ਕਰੀਮ ਸ਼ੇਡ ਦੀ ਜਿਹੜੀ ਆ ਉਹ ਐਮਬ੍ਰਾਇਡਰੀ ਆਈ ਆ ਤੇ ਇਸ ਦਾ ਜਿਹੜਾ ਬਾਟਮ ਆ ਬਹੁਤ ਪਿਆਰਾ ਜਿਹੜਾ ਉਹ ਨੈਗੇਟਿਵ ਪ੍ਰਿੰਟਿੰਗ ਦਾ, ਸੈਲਫ ਪ੍ਰਿੰਟਿੰਗ ਦਾ ਹੋਏਗਾ, ਸਟ੍ਰਿਪਸ ਵਾਲੀ, ਪਲੱਸ ਇਸ ਦੇ ਵਿੱਚ ਆਏਗੀ ਫਲਾਵਰਿੰਗ, ਠੀਕ ਹੈ ਜੀ। ਤਮੰਨਾ ਬ੍ਰਾਂਡ ਦੇ ਸੂਟ ਹੋਣਗੇ ਤੇ ਕਲਰ ਇੱਕਦਮ ਵਧੀਆ ਹੋਣਗੇ, ਯੂਨੀਕ ਜੇ ਕਲਰ ਹੋਣਗੇ ਤੇ ਇਹਨਾਂ ਦਾ ਦੁਪੱਟਾ ਆਏਗਾ ਨਾਲ, ਪਿਓਰ ਮਸਲੀਨ ਦਾ ਦੁਪੱਟਾ ਆਏਗਾ, ਠੀਕ ਹੈ। ਪਿਓਰ ਮਸਲੀਨ ਸਿਲਕ ਦਾ ਦੁਪੱਟਾ ਆਏਗਾ। ਪ੍ਰਿੰਟਿੰਗ ਤੁਸੀਂ ਚੈੱਕ ਕਰਦੇ ਜਾਣਾ ਆ, ਸੂਟ ਦੀ ਲੁੱਕ ਚੈੱਕ ਕਰਦੇ ਜਾਓ, ਬਹੁਤ ਹੀ ਪਿਆਰਾ ਜਿਹਾ ਸੂਟ ਆ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 27th April ਨੂੰ ਸਾਡੀ ਲਾਈਵ ਤੇ ਇੱਕ ਬਹੁਤ ਪਿਆਰਾ ਜਿਹਾ ਗਿਫਟ ਨਿਕਲੇਗਾ ਉਹ ਵਾਲੇ ਵਿਊਅਰਸ ਵਾਸਤੇ ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਸਾਡੀ ਜਿਹੜੀ ਉਹ ਲਾਈਵ ਤੇ ਆਉਂਦੇ ਨੇ, ਪਲੱਸ ਜਿਹੜੀ ਸਾਡੀਆਂ ਲੌਂਗ ਵੀਡੀਓਜ਼ ਤੇ ਕਮੈਂਟ ਕਰਦੇ ਨੇ, ਠੀਕ ਹੈ ਜੀ। ਤੁਸੀਂ 27th April ਨੂੰ 11 ਵਜੇ ਸਾਡੀ ਲਾਈਵ ਤੇ ਜ਼ਰੂਰ ਆਉਣਾ ਆ ਤੇ ਸਾਡੀ ਲੌਂਗ ਵੀਡੀਓ ਤੇ ਕਮੈਂਟ ਕਰਿਆ ਕਰਨਾ ਹੈ ਤਾਂ ਜੋ ਤੁਸੀਂ ਵੀ ਜਿਹੜਾ ਇਸ ਗਿਫਟ ਨੂੰ ਲੈ ਸਕੋ। ਅਗਲਾ ਆਏਗਾ ਗ੍ਰੀਨ ਕਲਰ ਦਾ ਸੂਟ ਆ, ਬਹੁਤ ਪਿਆਰਾ ਜਿਹਾ ਸੂਟ ਹੋਏਗਾ, ਮਹਿੰਦੀਆ ਸ਼ੇਡ ਆਏਗੀ ਤੇ ਇਸ ਦੀ ਸ਼ਰਟ ਬਹੁਤ ਪਿਆਰੀ ਬਣੀ ਆ। ਇਸ ਦੀ ਜਿਹੜੀ ਆ ਬਾਟਮ ਬਹੁਤ ਸੋਹਣਾ ਬਣਿਆ ਆ, ਨੈਗੇਟਿਵ ਪ੍ਰਿੰਟਿੰਗ ਦਾ ਬਾਟਮ ਆਏਗਾ, ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲਣ ਵਾਲਾ ਇਹ ਡਿਜ਼ਾਈਨ ਆ ਤੇ ਇਸ ਤਰ੍ਹਾਂ ਇਸ ਦੀ ਬਾਰਡਰ ਲਾਈਨ ਆਏਗੀ, ਠੀਕ ਹੈ। ਇਸ ਤਰ੍ਹਾਂ ਬਾਰਡਰ ਲਾਈਨ ਆਏਗੀ, ਫਲਾਵਰਿੰਗ ਵਾਲੀ ਸ਼ਰਟ ਹੋਏਗੀ, ਵਿਦ ਪੈਨਲਿੰਗ ਆਏਗੀ, ਡਬਲ ਪੈਨਲਿੰਗ ਵਿਦ ਫਲਾਵਰਸ ਆਏਗੀ, ਬਾਰਡਰ ਲਾਈਨ ਆਏਗੀ ਤੇ ਇਹ ਆਏਗਾ ਨੈਗੇਟਿਵ ਪ੍ਰਿੰਟ ਦਾ ਬਾਟਮ। ਨਾਲ ਆਏਗਾ ਬਹੁਤ ਸੋਹਣਾ ਜਿਹਾ ਦੁਪੱਟਾ, ਠੀਕ ਹੈ ਜੀ। ਮਸਲੀਨ ਸਿਲਕ ਦਾ ਦੁਪੱਟਾ ਹੋਏਗਾ, ਕਲਰ ਬਹੁਤ ਪਿਆਰਾ ਆ, ਮਹਿੰਦੀ ਸ਼ੇਡ ਹੋਏਗੀ। ਪ੍ਰਿੰਟਿੰਗ ਚੈੱਕ ਕਰਦੇ ਜਾਓ ਸਾਰੇ ਸੂਟ ਦੀ, ਤੁਸੀਂ ਜਿਹੜੀ ਆ ਉਹ ਡਿਜ਼ਾਈਨਿੰਗ ਚੈੱਕ ਕਰਦੇ ਜਾਓ, ਬਹੁਤ ਸੋਹਣਾ ਕਲਰ, ਬਹੁਤ ਪਿਆਰੀ ਪ੍ਰਿੰਟਿੰਗ, ਠੀਕ ਹੈ। ਜਿਗਜੈਗ ਪ੍ਰਿੰਟਿੰਗ ਆਏਗੀ ਤੇ ਨਾਲ ਫਲਾਵਰਿੰਗ ਆਏਗੀ, ਪੱਲੇ ਬਹੁਤ ਸੋਹਣੇ ਬਣੇ ਆ। ਇਸ ਤਰ੍ਹਾਂ ਤੁਹਾਨੂੰ ਜਿਹੜੀ ਆ ਉਹ ਪ੍ਰਿੰਟਿੰਗ ਮਿਲੇਗੀ ਸੂਟ ਤੇ। ਤੁਸੀਂ ਜਿਹੜਾ ਹੈ ਬਹੁਤ ਪਿਆਰੀ ਜਿਹੜੀ ਆਏਗੀ ਸੂਟ ਦੀ ਲੁੱਕ, ਠੀਕ ਹੈ ਜੀ। ਇਸ ਦੇ ਵਿੱਚ ਤਿੰਨ ਕਲਰ ਅਵੇਲੇਬਲ ਨੇ। 7814352822 ਸਾਡਾ ਬੁਕਿੰਗ ਨੰਬਰ ਹੈ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। 1595 ਹੋਏਗਾ ਸੂਟਾਂ ਦਾ ਰੇਟ, ਠੀਕ ਹੈ। ਅੱਜ ਦੇ ਜਿੰਨੇ ਵੀ ਸੂਟ ਨੇ ਸਾਰਿਆਂ ਦਾ ਹੀ ਰੇਟ ਹੋਏਗਾ 1595, ਠੀਕ ਹੈ। ਅਗਲਾ ਆਏਗਾ ਬਹੁਤ ਪਿਆਰੀ ਜੀ ਸ਼ੇਡ ਆ, ਪੀਚ ਕਲਰ ਆਏਗਾ, ਲਾਈਨਿੰਗ ਵਾਲੀ ਵੀ, ਸਟ੍ਰਿਪਸ ਵਾਲੀ ਵੀ ਇਸ ਦੇ ਵਿੱਚ ਪ੍ਰਿੰਟਿੰਗ ਆਏਗੀ, ਫਲਾਵਰਸ ਆਉਣਗੇ, ਡਬਲ ਪੈਨਲਿੰਗ ਆਏਗੀ, ਬਾਰਡਰ ਲਾਈਨ ਆਏਗੀ ਤੇ ਸਾਰੇ ਹੀ ਉੱਪਰ ਤੱਕ ਤੁਹਾਨੂੰ ਇਸ ਤਰ੍ਹਾਂ ਫਲਾਵਰਸ ਮਿਲਣਗੇ, ਠੀਕ ਹੈ। ਨਾਲ ਆਏਗਾ ਬਹੁਤ ਪਿਆਰਾ ਸੈਲਫ ਦੇ ਵਿੱਚ ਬਾਟਮ। ਦੇਖੋ ਤੁਸੀਂ ਸੂਟ ਦੀ ਲੁੱਕ, ਬਹੁਤ ਸੋਹਣੇ ਸੂਟ ਹੈ, ਇੱਕਦਮ ਸਰਦਾਰੀ ਲੁੱਕ ਦੇ ਸੂਟ ਬਣ ਕੇ ਤਿਆਰ ਹੁੰਦੇ ਨੇ। ਹਰ ਇੱਕ ਏਜ ਗਰੁੱਪ ਇਹਨਾਂ ਨੂੰ ਵੀਅਰ ਕਰ ਸਕਦਾ ਆ ਤੇ ਕਲਰ ਆਪਸ਼ਨ ਜਿਹੜੀ ਆ ਬਹੁਤ ਪਿਆਰੀ ਮਿਲੇਗੀ, ਠੀਕ ਹੈ। ਇਸ ਤਰ੍ਹਾਂ ਨਾਲ ਦੁਪੱਟਾ ਆਏਗਾ।
ਠੀਕ ਹੈ, ਦੁਪੱਟਾ ਵੀ ਆਏਗਾ ਬਹੁਤ ਪਿਆਰਾ, ਸਿਲਕ ਮਸਲੀਨ ਦਾ ਦੁਪੱਟਾ ਹੋਏਗਾ। ਕਲਰਿੰਗ ਚੈੱਕ ਕਰਦੇ ਜਾਓ, ਪੀਚ ਕਲਰ ਆਏਗਾ। ਠੀਕ ਹੈ, ਇਹ ਵਾਲੇ ਜਿਹੜੇ ਆ ਉਹ ਕਾਟਨ ਸਟੱਫ 'ਚ ਹੋਣਗੇ, ਪਿਓਰ ਕਾਟਨ ਦੇ ਵਿੱਚ ਸੂਟ ਆ ਤੇ ਮਸਲੀਨ, ਪਿਓਰ ਮਸਲੀਨ ਦੇ ਵਿੱਚ ਸੂਟ ਆ। ਠੀਕ ਹੈ ਜੀ, ਇਸ ਦੇ ਵਿੱਚ ਤਿੰਨ ਕਲਰ ਅਵੇਲੇਬਲ ਆ, 1595 ਹੋਏਗਾ ਪ੍ਰਾਈਸ। ਅਗਲੇ ਸੂਟ ਜਿਹੜੇ ਉਹ ਲਿਨਨ ਦੇ ਵਿੱਚ ਹੋਣਗੇ। ਬਹੁਤ ਪਿਆਰੀ ਜੀ ਕਲੈਕਸ਼ਨ ਆ, ਬਹੁਤ ਪਿਆਰੀ ਜਿਹੜੀ ਉਹ ਡਿਜ਼ਾਈਨਿੰਗ ਆਏਗੀ ਐਮਬ੍ਰਾਇਡਰੀ ਦੀ, ਸਕਿਨ ਟੋਨ ਦੀ ਐਮਬ੍ਰਾਇਡਰੀ ਆਏਗੀ ਤੇ ਇਸ ਦੇ ਵਿੱਚ ਪਰਲ ਵਰਕ ਆਏਗਾ, ਪਲੱਸ ਇਸ ਦੇ ਵਿੱਚ ਦਬਕੀ ਦਾ ਕੰਮ ਆਏਗਾ, ਸਤਾਰਾ ਗ੍ਰੀਨ ਕਲਰ ਦਾ ਹੀ ਸਤਾਰੇ ਦਾ ਕੰਮ ਆਏਗਾ ਤੇ ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ। ਨਾਲ ਇਸ ਦੇ ਵਿੱਚ ਜਿਹੜਾ ਕਾਰਨਰ ਦਾ ਫਲਾਵਰ ਆਏਗਾ, ਮਿਡਲ ਦੇ ਵਿੱਚ ਵੀ ਤੁਹਾਨੂੰ ਸਟ੍ਰਿਪਸ ਨਾਲ ਆਏਗੀ ਨੈਕ ਵਾਲੀ ਐਮਬ੍ਰਾਇਡਰੀ। ਠੀਕ ਹੈ, ਤੇ ਇਸ ਤੇ ਜਿਹੜਾ tebi ਸਿਲਕ ਦਾ ਦੁਪੱਟਾ ਹੋਏਗਾ, tebi ਸਿਲਕ ਦਾ ਦੁਪੱਟਾ ਹੈ ਤੇ ਦੁਪੱਟੇ ਦੀ ਐਮਬ੍ਰਾਇਡਰੀ ਵੀ ਚੈੱਕ ਕਰਦੇ ਜਾਓ। ਸਕਿਨ ਟੋਨ ਦਾ ਸਿੰਗਲ ਜਿਹੜਾ ਆ ਕਲਰ ਦਾ ਕੰਮ ਹੋਇਆ। ਠੀਕ ਹੈ ਜੀ, ਗ੍ਰੀਨ ਮਹਿੰਦੀਆ ਸ਼ੇਡ ਆਏਗੀ। ਅਗਲਾ ਕਲਰ ਬਹੁਤ ਸੋਹਣਾ। ਠੀਕ ਹੈ, ਇਹ ਵਾਲਾ ਥੋੜਾ ਮਸਟਰਡ ਕਲਰ ਵੀ ਪੈ ਜਾਂਦਾ ਹੈ, ਥੋੜਾ ਗ੍ਰੀਨਿਸ਼ ਟੋਨ 'ਚ ਵੀ ਪੈ ਜਾਂਦਾ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਤੇ ਇਹ ਸੈਕਿੰਡ ਕਲਰ ਹੋਏਗਾ, ਤਿੰਨ ਕਲਰ ਅਵੇਲੇਬਲ ਹੋਣਗੇ। ਠੀਕ ਹੈ ਜੀ, ਐਮਬ੍ਰਾਇਡਰੀ ਦਾ ਸਾਰਾ ਹੀ ਪੈਟਰਨ ਸੇਮ ਆਏਗਾ, ਲਿਨਨ ਸਟੱਫ ਆਏਗਾ, ਪਰ ਇਸ ਨੂੰ ਜਿਹੜੀ ਉਹ ਲਾਈਨਿੰਗ ਦੀ ਕੋਈ ਵੀ ਲੋੜ ਨਹੀਂ ਹੋਏਗੀ, ਕੋਈ ਵਿਜ਼ਿਬਿਲਟੀ ਨਹੀਂ ਹੋਏਗੀ, ਕੋਈ ਲਿਨਨ ਦੇ ਵਿੱਚ ਹਾਰਡਨੈਸ ਨਹੀਂ ਹੋਏਗੀ। tebi ਸਿਲਕ ਦਾ ਦੁਪੱਟਾ ਹੋਏਗਾ। ਬਹੁਤ ਪਿਆਰੇ ਜਿਹੜੇ ਆ ਉਹ ਗਰਮੀਆਂ ਵਾਲੇ ਸੂਟ ਹੋਣਗੇ। ਹੈਂਡ ਵਰਕ ਦਾ ਪੂਰਾ ਪੂਰਾ ਟੱਚ ਮਿਲੇਗਾ, ਪਰਲ ਵਰਕ ਆਏਗਾ, ਸਤਾਰਾ ਆਏਗਾ ਤੇ ਨਾਲ ਨਕਸ਼ੀ ਦਬਕੀ ਦਾ ਕੰਮ ਆਏਗਾ। ਅਗਲਾ ਸੂਟ ਦੇਖੋ, ਪਿੰਕ ਗਾਜਰੀ ਸ਼ੇਡ ਆ, ਬਹੁਤ ਹੀ ਪਿਆਰਾ ਜਿਹਾ ਕੰਮ ਆ ਤੇ ਇਸ ਦੇ ਉੱਪਰ ਸਕਿਨ ਟੋਨ ਦਾ ਜਿਹੜਾ ਵਰਕ ਆ ਕਿੰਨਾ ਪਿਆਰਾ ਲੱਗਦਾ ਪਿਆ। ਪਹਿਲੇ ਤੁਸੀਂ ਦੇਖੋ ਵਰਕ। ਠੀਕ ਹੈ ਜੀ, ਸਕਿਨ ਟੋਨ ਦਾ ਵਰਕ ਆ, ਬਹੁਤ ਪਿਆਰਾ, ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ ਤੇ ਇਸ ਤਰ੍ਹਾਂ ਜਿਹੜੇ ਇਸ ਦੇ ਕਾਰਨਰ ਆਉਣਗੇ, ਫਲਾਵਰਿੰਗ ਆਏਗੀ, ਪੈਨਲਸ ਆਉਣਗੇ, ਨੈਕ ਲਾਈਨ ਆਏਗੀ, ਐਵਰੀਥਿੰਗ is available. Plus ਇਸ ਦੇ ਵਿੱਚ ਜਿਹੜਾ ਆ ਤੁਹਾਨੂੰ tebi ਸਿਲਕ ਦਾ ਦੁਪੱਟਾ ਮਿਲੇਗਾ ਤੇ ਨਾਲ ਆਏਗਾ ਇਸ ਤਰ੍ਹਾਂ ਬਹੁਤ ਪਿਆਰੀ ਵੇਲ ਦਾ ਕੰਮ, ਟੂ ਸਾਈਡਡ ਵੇਲ ਆਏਗੀ, ਫੋਰ ਸਾਈਡਡ ਜਿਹੜੀ ਉਹ ਆਏਗੀ ਲੈਸ। ਠੀਕ ਹੈ ਜੀ, ਇਸ ਵੀਡੀਓ ਦਾ ਜਿਹੜਾ ਉਹ ਲਾਸਟ ਸੂਟ ਤੁਹਾਨੂੰ ਦਿਖਾਉਣ ਲੱਗੇ ਆ, ਇੱਕਦਮ ਆਫਰ ਦੇ ਵਿੱਚ ਇਹ ਸੂਟ ਦਵਾਂਗੇ, ਇੱਕ ਹੀ ਕਲਰ ਅਵੇਲੇਬਲ ਆ ਹੁਣ। ਤੇ ਇਹ ਵਾਲਾ ਜਿਹੜਾ ਸਾਡੀ ਵੀਡੀਓ ਦੇ ਵਿੱਚ 1595 ਦਾ ਸੂਟ ਆਇਆ ਹੈ ਤੇ ਹੁਣ ਮਿਲੇਗਾ 1400 ਦਾ, ਸਿਰਫ 1400 ਦਾ ਸੂਟ ਮਿਲੇਗਾ ਤੇ ਮਸਲੀਨ ਦਾ ਇਹ ਸੂਟ ਹੋਏਗਾ। ਠੀਕ ਹੈ ਜੀ, ਮਸਲੀਨ ਸ਼ਿਮਰ ਦਾ ਸੂਟ ਆ ਤੇ ਕਲਰ ਤੁਸੀਂ ਦੇਖੋ, ਬਹੁਤ ਹੀ ਯੂਨੀਕ ਜਿਹਾ ਕਲਰ ਆ। ਠੀਕ ਹੈ ਜੀ, ਯੈਲੋ ਸ਼ੇਡ ਹੋਏਗੀ, ਇਸ ਤਰ੍ਹਾਂ ਜਿਹੜੀ ਆ ਉਹ ਤੁਹਾਨੂੰ ਫਲਾਵਰਿੰਗ ਮਿਲੇਗੀ, ਤਿੱਲੇ ਦਾ ਕੰਮ ਆਏਗਾ, ਨਾਟ ਥ੍ਰੈਡ ਵਰਕ ਆਏਗਾ, ਸਟੋਨ ਵਰਕ ਆਏਗਾ, ਜਿੰਨੇ ਵੀ ਫਲਾਵਰ ਸਾਰੇ ਹੀ ਹਾਈਲਾਈਟ ਹੋਏ ਆ, ਜਿਗ ਜੈਗ ਦੀ ਪ੍ਰਿੰਟਿੰਗ ਆਏਗੀ, ਨਾਲ ਫਲਾਵਰਿੰਗ ਦੀ ਪ੍ਰਿੰਟਿੰਗ ਆਏਗੀ। ਸ਼ਿਮਰ ਮਸਲੀਨ ਜਿਹੜਾ ਉਹ ਹੋਏਗਾ ਫੈਬਰਿਕ, ਮਸਲੀਨ ਜਿਹੜਾ ਹੈ ਉਹ ਹੋਏਗਾ ਬਾਟਮ। ਠੀਕ ਹੈ, ਇਸ ਦੇ ਵਿੱਚ ਸ਼ਿਮਰ ਨਹੀਂ ਆਏਗੀ ਬਾਟਮ ਦੇ ਵਿੱਚ, ਫੈਬਰਿਕ ਮਸਲੀਨ ਦਾ ਹੀ ਹੋਏਗਾ। ਤੇ ਦੁਪੱਟਾ ਦੇਖੋ ਤੁਸੀਂ। ਠੀਕ ਹੈ ਜੀ, ਮਸਲੀਨ ਦਾ, ਪਿਓਰ ਮਸਲੀਨ ਦਾ ਜਿਹੜਾ ਉਹ ਦੁਪੱਟਾ ਆਏਗਾ ਤੇ ਇਸ ਦੀ ਜਿਹੜੀ ਪ੍ਰਿੰਟਿੰਗ ਬਹੁਤ ਸੋਹਣੀ ਆ, ਪੀਕੌਕ ਟਾਈਪ ਜਿਹੜੀ ਉਹ ਪ੍ਰਿੰਟਿੰਗ ਆਏਗੀ ਬਾਰਡਰ ਲਾਈਨ ਤੇ।
ਨਾਲ ਆਏਗੀ ਇਸ ਤਰ੍ਹਾਂ ਫਲਾਵਰਿੰਗ। ਠੀਕ ਹੈ ਜੀ, ਸਾਰਾ ਹੀ ਸੂਟ ਜਿਹੜਾ ਆ A1 ਆਏਗਾ ਤੇ ਇਸ ਦੀ ਜਿਹੜੀ ਬਾਜੂ ਦੀ ਵੀ ਪ੍ਰਿੰਟਿੰਗ ਆਏਗੀ। ਠੀਕ ਹੈ, ਇਸ ਤਰ੍ਹਾਂ ਤੁਹਾਨੂੰ ਜਿਹੜੀ ਉਹ ਬਾਜੂ ਦੀ ਪ੍ਰਿੰਟਿੰਗ ਮਿਲੇਗੀ। ਤਮੰਨਾ ਬ੍ਰਾਂਡ ਦਾ ਹੋਏਗਾ ਸੂਟ। ਠੀਕ ਹੈ, ਬੈਕ ਤੇ ਵੀ ਸੇਮ ਪ੍ਰਿੰਟਿੰਗ ਆਏਗੀ, ਫਰੰਟ ਤੇ ਵੀ ਸੇਮ ਪ੍ਰਿੰਟਿੰਗ ਆਏਗੀ ਤੇ ਦੁਪੱਟਾ ਬਹੁਤ ਪਿਆਰਾ ਆ, ਪਿਓਰ ਮਸਲੀਨ ਦਾ ਸੂਟ ਆ। ਤੇ ਇਹ ਜਿਹੜਾ ਤੁਹਾਨੂੰ ਡਿਸਕਾਊਂਟ ਦੇ ਵਿੱਚ ਜਿਹੜਾ ਆ ਉਹ 1400 ਦਾ ਵਿਦ ਸ਼ਿਪਿੰਗ ਸੂਟ ਮਿਲ ਜੇਗਾ। 7814352822 ਤੇ ਤੁਸੀਂ ਇਹ ਜਿਹੜੇ ਆ ਸੂਟ ਬੁੱਕ ਕਰ ਸਕਦੇ ਹੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ ਵਗੈਰਾ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਪੇਮੈਂਟ ਕਰਕੇ ਆਰਡਰ ਕਨਫਰਮ ਕਰ ਲੈਣਾ ਆ। ਤੇ ਲੌਂਗ ਵੀਡੀਓ ਤੇ ਜਰੂਰ ਕਮੈਂਟ ਕਰਕੇ ਜਾਇਆ ਕਰਨੇ ਆ ਤਾਂ ਜੋ ਤੁਹਾਨੂੰ ਵੀ ਜਿਹੜਾ ਮਿਲ ਸਕੇ ਇੱਕ ਪਿਆਰਾ ਜਿਹਾ ਗਿਫਟ। ਠੀਕ ਹੈ ਜੀ, 27 ਅਪ੍ਰੈਲ ਨੂੰ ਜਿਹੜਾ ਆ ਤੁਸੀਂ ਸਾਡੀ ਲਾਈਵ ਤੇ ਆਉਣਾ ਆ 11 ਵਜੇ ਤੇ ਅਸੀਂ ਕੱਢਾਂਗੇ ਆਪਣੇ ਵਿਊਵਰਸ ਲਈ ਬਹੁਤ ਹੀ ਸੋਹਣਾ ਜਿਹਾ ਗਿਫਟ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਨਵੀਂ ਨਵੀਂ ਕਲੈਕਸ਼ਨ ਵਾਸਤੇ ਜਿਹੜਾ ਆ ਤੁਸੀਂ ਸਬਸਕ੍ਰਾਈਬ ਕਰਨਾ ਆ ਸਾਡੇ ਚੈਨਲ ਨੂੰ। ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।